ਕੁਈ 10 15 ਸਾਲ ਹੋ ਗਏ ਨੇ ਮੈਂ ਇੱਥੇ ਦਾ ਇੱਥੇ ਹੀ ਬੈਠਾ ਹਾਂ ਇੱਥੇ ਮਤਲਬ ਮੇਰਾ ਸ਼ਰੀਰ ਬਿਲਕੁਲ ਹੀ ਰੁਕ ਗਿਆ ਕੀ ਕੰਮ ਕਰ ਕਰਦੇ ਸੀ ਪਹਿਲਾਂ ਮੈਂ ਪਹਿਲੇ ਰੇੜੀ ਲਗਾਉਂਦਾ ਸੀਗਾ ਮੇਰੇ ਪਰਿਵਾਰ 'ਚ ਕੋਈ ਵੀ ਨਹੀਂ ਹੈ ਇਕੱਲੇ ਆਕਿੰਦੇ ਤੇ ਭੈਣ ਭਰਾ ਕੋਈ ਭੈਣ ਭਰਾ ਕੋਈ ਵੀ ਨਹੀਂ ਮਾਤਾ ਪਿਤਾ ਦੀ ਜੱਥਾ ਹੋਈ ਨਹੀਂ ਤੇ ਜਿੱਦਾਂ ਦੀ ਹਾਲਤ ਹੈ ਇਹਨੂੰ ਕੋਈ ਰੋਟੀ ਵਿਚਾਰਾ ਕੋਈ ਦਿੰਦਾ ਕੋਈ ਨਹੀਂ ਦਿੰਦਾ ਕੁਤ ਪਰਮਾਨੈਂਟ ਨਹੀਂ ਮਤਲਬ ਕਿ ਬਿਮਾਰ ਹੁੰਦਾ ਆ ਕੋਈ ਹੈਲਪ ਕਰ ਦਿੰਦਾ ਆ ਮੈਡੀਸਿਨ ਜੇ ਮਿਲ ਗਿਆ ਰਾਤ ਠੀਕਦਾ ਰਹਿੰਦਾ ਸਰਦੀਆਂ ਦੇ ਵਿੱਚ ਤੇ ਮਤਲਬ ਕਿ ਕਿਦਾਂ ਕਹਿ ਲਈਏ ਕਿ ਜਿਦਾਂ ਨਰਕੀ ਭੋਗ ਦਾ ਇਹ ਲਖਣਪਾਲ ਲਖਣਪਾਲ ਜੀ ਕਿੰਨੀ ਉਮਰ ਐ ਤੁਹਾਡੀ ਮੇਰੀ ਉਮਰ 40 ਦੇ ਲਾਗੇ ਛੱਕੀ ਅੱਛਾ ਇਹ ਦੱਸੋ ਮੈਨੂੰ ਕਿ ਇਹ ਤੁਹਾਨੂੰ ਕੀ ਪ੍ਰੋਬਲਮ ਹੋਈ ਸੀ ਇਹ ਪ੍ਰੋਬਲਮ ਮੈਨੂੰ ਸ਼ੁਰੂ ਤੋਂ ਆ ਬਸ ਥੋੜੀ ਜੀ ਹਮ ਮੈਂ ਪਹਿਲੇ ਕੰਮ-ਕਮ ਕਰ ਲੈਂਦਾ ਸੀਗਾ ਹਮ ਤੇ ਬਾਅਦ ਵਿੱਚ ਕੋਈ 10-15 ਸਾਲ ਹੋ ਗਏ ਨੇ ਮੈਂ ਇੱਥੇ ਦਾ ਇੱਥੇ ਹੀ ਬੈਠਾ ਹਾਂ ਇੱਥੇ ਮਤਲਬ ਮੇਰਾ ਸ਼ਰੀਰ ਬਿਲਕੁਲ ਹੀ ਰੁਕ ਗਿਆ ਕੀ ਕੰਮ ਕਾਰ ਕਰਦੇ ਸੀ ਪਹਿਲਾਂ ਮੈਂ ਪਹਿਲੇ ਰੇੜੀ ਲਗਾਉਂਦਾ ਸੀਗਾ ਹੂੰ ਤੁਹਾਨੂੰ ਕਿੰਨੇ ਟਾਈਮ ਤੋਂ ਤੁਹਾਡੀ ਸੀ ਹਾਲਤ ਤੇ ਤੁਸੀਂ ਇੱਥੇ ਰਹਿ ਰਹੇ ਹੋ ਇਹਨੂੰ ਮੈਨੂੰ ਜੀ ਘਟੋ ਘਟ ਵੀ 15 20 15 ਕੇ ਸਾਲ ਇਸੇ ਹਾਲਾਤਾਂ ਚ ਹਾਂ ਜੀ ਤੁਹਾਡੇ ਘਰ ਦਾ ਗੁਜ਼ਾਰਾ ਕਿਦਾਂ ਦਾ ਰੋਟੀ ਪਾਣੀ ਕੌਣ ਕਰਦਾ ਤੁਹਾਡੇ ਮੇਰੇ ਆਂਡ ਗਵਾਂਡ ਦੇ ਲੋਗ ਥੋੜੇ ਬੁਧੀ ਮਦਦ ਕਰ ਦਿੰਦੇ ਆ ਤੇ ਕਿਸੇ ਟਾਈਮ ਨੂੰ ਭੁੱਖੇ ਵੀ ਸੌਣਾ ਪੈ ਜਾਂਦਾ ਹੂੰ ਤੇ ਕਿਸੇ ਵੇਲੇ ਨਹੀਂ ਮਦਦ ਹੁੰਦੀ ਤੇ ਦੱਸੋ ਤੁਹਾਡਾ ਪਰਿਵਾਰ ਕਿੱਥੇ ਹੈ? ਕੌਣ-ਕੌਣ ਪਰਿਵਾਰ 'ਚ ਹੈ? ਮੇਰੇ ਪਰਿਵਾਰ 'ਚ ਕੋਈ ਵੀ ਨਹੀਂ। ਇਕੱਲੇ। ਇਕੱਲੇ। ਤੇ ਭੈਣ-ਭਰਾ ਕੋਈ ਭੈਣ-ਭਰਾ ਕੋਈ ਵੀ ਨਹੀਂ। ਮਾਤਾ-ਪਿਤਾ ਦੀ ਜਲਦ ਹੋ ਗਈ ਸੀ। ਹੂੰ। ਤੇ ਜਦੋਂ ਤੁਸੀਂ ਬਿਮਾਰ ਹੋ ਜਾਓਂ ਕੁਛ ਬਾਥਰੂਮ ਕਿੱਥੇ ਜਾਂਦੇ? ਕਿੱਥੇ ਜਾਂਦੇ ਹੋ? ਬਾਥਰੂਮ ਵਗੈਰਾ ਜਾਣਾ ਹੋਵੇ ਤੇ ਨਾਲ ਹੀ ਹੈ ਵਸੇ ਥੋੜਾ ਯਹਾਂ ਪਰ ਬੜੇ ਔਖੇ ਹੋ ਕੇ ਜਾਣਾ ਪੈਂਦਾ। ਕਿਸ ਰੋਕ-ਸੋਕੀ ਜਾਂਦੇ। ਹਾਂਜੀ। ਇਹ ਦੱਸੋ ਤੁਸੀਂ ਹੁਣ ਤੁਸੀਂ ਕੀ ਮੰਗ ਕਰਦੇ ਹੋ? ਤੁਸੀਂ ਹੋਰ ਲੋਕਾਂ ਤੋਂ ਸਮਾਜ ਸੇਵੀ ਸੰਸਥਾਵਾਂ। ਮੈਂ ਇਹੀ ਮੰਗ ਕਰਦਾ ਕਿ ਮੈਨੂੰ ਠੀਕ ਕੀਤਾ ਜਾਵੇ। ਨਾ ਆਪਣੇ ਪੈਰਾਂ ਤੇ ਚੱਲ ਸਕਾਂ ਤੇ ਕੋਈ ਕਾਰੋਬਾਰ ਆਪੇ ਵੀ ਕਰ ਸਕਾਂ ਤੇ ਮਿਹਨਤ ਮਜ਼ਦੂਰੀ ਕਰ ਸਕਾਂ ਇਹ ਜਿਹੜੇ ਵਿਅਕਤੀ ਇੱਥੇ ਰਹਿ ਰਹੇ ਆ ਇਹ ਕਦੋਂ ਤੋਂ ਰਹਿ ਰਹੇ ਹੋ ਕਿਸ ਹਾਲਾਤਾਂ ਚ ਰਹਿ ਰਹੇ ਆ ਇਹ ਸਾਰੇ ਇੱਥੇ ਇਹਨਾਂ ਦੇ ਫਾਦਰ ਸਾਹਿਬ ਹੀ ਸਕੇ ਨਹੀਂ ਹੈਗੇ ਤੇ ਇਹਦੀ ਹਾਲਤ ਦੇਖ ਕੇ ਉਹ ਵੀ ਇੱਥੋਂ ਚਲਾ ਗਿਆ ਉਹ ਸ਼ਾਇਦ ਲੁਧਿਆਣਾ ਤੋਂ ਆ ਕੇ ਰਹਿੰਦੇ ਨੇ ਇਹਨੂੰ ਵਿਚਾਰੇ ਨੇ ਇਸ ਹਾਲਤ ਜੇ ਛੱਡ ਕੇ ਚਲਾ ਗਿਆ ਤੇ ਜਿੱਦਾਂ ਦੀ ਹਾਲਤ ਹੈ ਇਹਨੂੰ ਕੋਈ ਰੋਟੀ ਵਿਚਾਰਾ ਕੋਈ ਦਿੰਦਾ ਕੋਈ ਨਹੀਂ ਦਿੰਦਾ ਕੋਈ ਪਰਮਾਨੈਂਟ ਨਹੀਂ ਮਿਲ ਗਈ ਬਿਮਾਰ ਹੁੰਦਾ ਆ ਕੋਈ ਹੈਲਪ ਕਰ ਦਿੰਦਾ ਆ ਮੈਡੀਸਨ ਜੇ ਮਿਲ ਗਈ ਰਾਤ ਚੀਕਦਾ ਰਹਿੰਦਾ ਸਰਦੀਆਂ ਦੇ ਵਿੱਚ ਤੇ ਮਤਲਬ ਕਿ ਕਿਦਾਂ ਕਹਿ ਲਈਏ ਕਿ ਜਿਦਾਂ ਨਰਕੀ ਭੋਗਦਾ ਵਿਚਾਰਾ ਬਹੁਤ ਬੁਰੀ ਹਾਲਤ ਹੈ ਦੀ ਤੇ ਤੁਸੀਂ ਗਵਾਂਡੀ ਹੋ ਹਾਂਜੀ ਗਵਾਂਡੀ ਹੋ ਗਿਆ ਸੀ ਦੀ ਹਲਕੀ ਜੀ ਮਦਦ ਕਰ ਸਕਦੇ ਆ ਕਿਤੇ ਰੋਟੀ ਦੇ ਦਿੱਤੀ ਕਿਤੇ ਬਿਮਾਰ ਹੋ ਗਿਆ ਦਵਾਈ ਲੈ ਆਤੀ ਬਾਕੀ ਟਾਇਲਟ ਲੈਟਰਨ ਵਿਚਾਰੇ ਦੀ ਉਹ ਤਕਰੀਬਨ ਔਖਾ ਬਹੁਤ ਜ਼ਿਆਦਾ ਔਖਾ ਕੀ ਹੁਣ ਤੁਸੀਂ ਮੰਗ ਕਰਦੇ ਹੋ ਸਾਹੀ ਅਸੀਂ ਚਾਹੁੰਦੇ ਆ ਕਿ ਇਸ ਬਚਾਰੇ ਦਾ ਕੋਈ ਸੰਸਥਾ ਅੱਗੇ ਆਏ ਇਹਦਾ ਹੱਲ ਕੀਤਾ ਜਾਏ ਇਹਨੂੰ ਬਚਾਰੇ ਨੂੰ ਕਿਤੇ ਇਦਾਂ ਦੇ ਟਿਕਾਣੇ ਤੇ ਭਜਾਇਆ ਜਾ ਜਿੱਥੇ ਇਹਦਾ ਆਣ ਵਾਲੇ ਬੱਚਿਆਂ ਦਾ ਜੀਵਨ ਜਿਹੜਾ ਚੰਗਾ ਬਣ ਸਰ ਦੇਖੋ ਜੀ ਅਸੀਂ ਤੇ ਇਹੀ ਕਹਿਣਾ ਚਾਹੁੰਦੇ ਆ ਕਿ ਬੰਦੇ ਦਾ ਗੁਜ਼ਾਰਾ ਬਹੁਤ ਮੁਸ਼ਕਲ ਚੱਲ ਰਿਹਾ ਜੀ ਕਾਫੀ ਸਾਲ 10 12 ਸਾਲ ਮੈਨੂੰ ਵੀ ਹੋ ਗਏ ਜੀ ਦੇਖਦੇ ਜਿੱਦਾਂ ਜ਼ਰੂਰਤ ਪੈਂਦੀ ਆ ਅਸੀਂ ਆਪਣੇ ਅਨੁਸਾਰ ਕਰਦੀਦਾ ਜੀ ਫਿਰ ਵੀ ਅਸੀਂ ਇਹੀ ਚਾਹੁੰਦੇ ਆ ਕਿ ਕੋਈ ਸੰਸਥਾ ਕੋਈ ਹੱਥ ਪੱਲਾ ਬੰਦੇ ਨੂੰ ਫੜਾਏ ਕਿ ਜਿਹੜਾ ਇਹਦਾ ਆਣ ਵਾਲਾ ਟਾਈਮ ਸੋਖਾ ਲੰਘੇ ਥੋ ਤੇ ਆਪਣੇ ਪੈਰਾ ਤੇ ਆ ਕੇ ਆਪਣੀ ਮਿਹਨਤ ਕਰੇ ਦੇਖੋ ਜੀ ਬੰਦਾ ਵੀ ਆਪਣੇ ਮੂੰਹ ਕਹਿੰਦਾ ਕਿ ਮੈਂ ਮਿਹਨਤ ਕਰਨਾ ਚਾਹਨਾ ਪਰ ਉਹ ਵਿਚਾਰਾ ਇਸ ਹਾਲਾਤਾਂ ਜੀ ਇੰਨੀ ਟਾਇਲਟ ਜਾਣਾ ਬੜਾ ਮੁਸ਼ਕਿਲ ਹੈ ਉਹ ਵਿਚਾਰਾ ਕਿੱਦਾਂ ਇਹ ਸਭ ਕੁਝ ਮੈਨੇਜ ਕਰੇਗਾ ਜੀ ਇਹੀ ਚਾਹਨੇ ਕੋਈ ਇਹਦੀ ਸੰਸਥਾ ਵਗੈਰਾ ਦਾ ਹੱਥ ਕੋਈ ਫੜੇ ਤੇ ਇਹਨੂੰ ਪੈਰਾ ਤੇ ਲਿਆਏ ਤੇ ਆਪਣੀ ਮਿਹਨਤ ਕਰੇ ਜੀ ਕਰਦੇ ਇਹ ਲਖਨਪਾਲ ਪਿਛਲੇ 14 15 ਸਾਲ ਤੋਂ ਡਿਸੇਬਲ ਹੈ ਔਰ ਇਹ ਆਪਣਾ ਸ਼ਰੀਰ ਨਹੀਂ ਸਾਬ ਮੰਦਾ ਔਰ ਇਹਦੀ ਆਂਢੀ ਗੋਂਢੀ ਇਹਦੀ ਰੋਟੀ ਦੀ ਮਦਦ ਕਰ ਦਿੰਦੇ ਆ ਦਵਾਈਆਂ ਦੀ ਮਦਦ ਕਰ ਦਿੰਦੇ ਆ ਇਹਨਾਂ ਨਾਲ ਗੋਗਨ ਜੀ ਨੇ ਇਸ ਸੰਸਥਾ ਨਾਲ ਕੋਈ ਕੋਈ ਨਾ ਕੋਈ ਆ ਕੇ ਨੀ ਮਦਦ ਕਰਦਾ ਲੇਕਿਨ ਆਪਣੇ ਸਰੀਰ ਨੂੰ ਇਹ ਖੜਾ ਨਹੀਂ ਕਰ ਸਕਦਾ ਇਹਦਾ ਲੈਟਰਨ ਬਾਥਰੂਮ ਦਾ ਵੀ ਬਹੁਤ ਪਰੇਸ਼ਾਨੀ ਹੈ ਤੇ ਕੋਈ ਇਦਾਂ ਦੀ ਸੰਸਥਾ ਹੋਣੀ ਚਾਹੀਦੀ ਹੈ ਜਿਹੜਾ ਫਿਜ਼ੀਓਥੈਰੇਪੀ ਨਾਲ ਜਾਂ ਹੋਰ ਦਵਾਈਆਂ ਨਾਲ ਇਹਨੂੰ ਠੀਕ ਕਰਨ ਤੇ ਇਹ ਆਪਣੀ ਜੀਵਨ ਦਾ ਚੰਗੇ ਢੰਗ ਨਾਲ ਗੁਜ਼ਾਰਾ ਕਰ ਸਕੇ ਮਾਈਸਰ ਜਿਸ ਤਰ੍ਹਾਂ ਦੇਖ ਰਿਹਾ ਕਿ ਘਰ ਦੇ ਵਿੱਚ ਕਿੰਨੀ ਸਮੈਲ ਹੈ ਕਿ ਲੱਗਦਾ ਕਿ ਕਈ ਤਰ੍ਹਾਂ ਦਾ ਕੋਈ ਬਾਥਰੂਮ ਵਗੈਰਾ ਵੀ ਬਿੱਚੇ ਹੋ ਜਾਂਦਾ ਹੋਵੇ ਦੇਖੋ ਇਹ ਨਾਲ ਬੈਕਟੀਰੀਆ ਫੈਲਦੇ ਨੇ ਉਹਨਾਂ ਬਿਮਾਰ ਜ਼ਿਆਦਾ ਰਹਿੰਦਾ ਬੈਕਟੀਰੀਆ ਕਿਉਂਕਿ ਸਫਾਈ ਵੀ ਲੋੜ ਹੈ ਤੇ ਤੇ ਜਿੰਨੇ ਗੁੰਡੀਆਂ ਦੀ ਜ਼ਰੂਰਤ ਜਿੰਨਾ ਉਹ ਕਰ ਸਕਦੇ ਉਹ ਕਰ ਰਹੇ ਆ ਲੇਕਿਨ ਹਰ ਕੋਈ 24 ਘੰਟੇ ਤੇ ਮਦਦ ਨਹੀਂ ਕਰ ਸਕਦਾ ਤੇ ਬੈਕਟੀਰੀਆ ਕਾਫੀ ਫੈਲਦੇ ਆ ਉਹਨਾਂ ਨਾਲ ਵੀ ਪ੍ਰੋਬਲਮ ਵਧੀ ਆ